ਆਫੀਸਰ ਨਾਲ ਤਾਂ ਹਰ ਬੰਦਾ ਖੜ ਜਾਂਦਾ ਹੈ। ਇੱਕ ਅਸੀਂ ਸਿਪਾਹੀ ਆ, ਪਲੀਜ਼ ਮੈਂ ਬੇਨਤੀ ਕਰ ਰਿਹਾ ਕਿ ਸਾਡਾ ਵੀ ਸਾਥ ਦਿਓ। ਅਸੀਂ ਦੋਨੇ ਭਰਾਵਾਂ ਨੇ ਭੁੱਖ ਹੜਤਾਲ ਤੇ ਬੈਠਣ ਦਾ ਫੈਸਲਾ ਕੀਤਾ ਹੈ। 1 ਤਰੀਕ ਦਿਨ ਮੰਗਲਵਾਰ, ਟਾਈਮ 10 ਵਜੇ ਐਸਡੀਐਮ ਦਫ਼ਤਰ ਬੁਢਲਾਡਾ ਨਵੀਂ ਕਚਹਿਰੀ ਵਿੱਚ ਹੋਵੇਗਾ। ਪਲੀਜ਼ ਸਾਰੇ ਪਹੁੰਚਿਓ। ਸਤਿ ਸ਼੍ਰੀ ਅਕਾਲ, ਜੈ ਹਿੰਦ ਦੋਸਤੋ। ਤੁਸੀਂ ਮੇਰੀ ਵੀਡੀਓ 5-7 ਦਿਨਾਂ ਤੋਂ ਦੇਖ ਹੀ ਰਹੇ ਹੋ। ਇੱਕ ਵੀਡੀਓ ਮੇਰੀ ਜੋ ਸੈਲਰ ਪ੍ਰਤੀ ਮੇਰਾ ਘਰ ਬਹੁਤ ਬਰਬਾਦ ਹੋ ਰਿਹਾ, ਸਾਡੇ ਦੋਨੇ ਭਰਾਵਾਂ ਨੂੰ ਨਿਊਜ਼ ਉੱਤੇ ਤੁਸੀਂ ਵਗੈਰਾ ਦੇਖੇ ਹੋਣਾ ਵੀਡੀਓ ਵਗੈਰਾ। ਤੇ ਉਹਦੇ ਮੁੱਦੇ 'ਚ ਪ੍ਰਸ਼ਾਸਨ ਨੇ ਹਜੇ ਤੱਕ ਸਾਡਾ ਕੋਈ ਹੱਲ ਨਹੀਂ ਕੀਤਾ, ਨਾ ਕੋਈ ਪ੍ਰਸ਼ਾਸਨ ਨੇ ਕੋਈ ਸਾਡੇ ਕੋਲ ਪਹੁੰਚ ਕੀਤੀ ਹੈ। ਤੇ ਅਸੀਂ ਦੋਨੇ ਭਰਾਵਾਂ ਨੇ ਭੁੱਖ ਹੜਤਾਲ ਤੇ ਬੈਠਣ ਦਾ ਫੈਸਲਾ ਕੀਤਾ ਹੈ। ਇਹ ਫੈਸਲਾ ਅਸੀਂ ਦੋਨੇ ਸੋਚ ਸਮਝ ਕਰ ਰਹੇ ਹਾਂ ਤੇ ਜਿੰਨਾ ਟਾਈਮ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ, ਓਨਾ ਟਾਈਮ ਤੱਕ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਅਸੀਂ ਭੁੱਖ ਹੜਤਾਲ ਤੇ ਐਸਡੀਐਮ ਦਫ਼ਤਰ ਬੁਢਲਾਡਾ ਵਿਖੇ ਬੈਠਾਂਗੇ। ਅਸੀਂ ਪਹਿਲਾਂ ਥੋੜ੍ਹਾ ਜਿਹਾ ਗਲਤ ਫੈਸਲਾ ਲੈ ਬੈਠੇ ਸੀ ਕਿ ਆਈਟੀਆਈ ਮੋੜ ਤੇ, ਆਈਟੀਆਈ ਮੋੜ ਤੇ ਅਸੀਂ ਸਿਵਲ ਜੋ ਆਪਣੇ ਆਮ ਲੋਕ ਨੇ, ਉਹਨਾਂ ਨੂੰ ਅਸੀਂ ਫੌਜੀ ਹੋਣ ਦੇ ਨਾਤੇ ਕਦੇ ਵੀ ਪਰੇਸ਼ਾਨ ਨਹੀਂ ਕਰਾਂਗੇ ਕਿ ਉਹਨਾਂ ਨੂੰ ਆਵਾਜਾਈ 'ਚ ਕੋਈ ਵੀ ਦਿੱਕਤ ਹੋਵੇ। ਪਰ ਮੈਂ ਆਮ ਲੋਕਾਂ ਨੂੰ ਬੇਨਤੀ, ਹੱਥ ਜੋੜ ਕੇ ਬੇਨਤੀ ਵੀ ਕਰ ਰਿਹਾ ਕਿ ਸੱਚ ਦਾ ਸਾਥ ਦਿਓ, ਸਾਡੇ ਫੌਜੀਆਂ ਦਾ ਸਾਥ ਦਿਓ ਕਿ ਜੋ ਧਰਨਾ ਹੈ ਐਸਡੀਐਮ ਦਫ਼ਤਰ ਬੁਢਲਾਡਾ ਨਵੀਂ ਕਚਹਿਰੀ ਦੇ ਵਿੱਚ ਹੋਵੇਗਾ। ਤੇ ਮੈਂ ਸਾਰੇ ਜੋ ਆਪਣੇ ਇਲਾਕਾ ਨਿਵਾਸੀ ਨੇ, ਬੁਢਲਾਡਾ, ਮਾਨਸਾ, ਆਲ ਪੰਜਾਬ ਦੇ ਜਿੰਨੇ ਵੀ ਸਮਾਜ ਸੇਵੀ, ਕਿਸਾਨ ਯੂਨੀਅਨ, ਜਿੰਨੇ ਵੀ ਸਮਾਜ ਸੇਵੀ ਬੰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡਾ ਸਾਥ ਦਿਓ। ਇੱਕ ਕਰਨਲ ਸੀ, ਉਹਦਾ ਆਫੀਸਰ ਨਾਲ ਤਾਂ ਹਰ ਬੰਦਾ ਖੜ ਜਾਂਦਾ ਹੈ। ਚੱਲ ਸਹੀ ਹੈ, ਸੱਚ ਦਾ ਸਾਥ ਹੋਣਾ ਵੀ ਚਾਹੀਦਾ ਹੈ। ਇੱਕ ਅਸੀਂ ਸਿਪਾਹੀ ਆ, ਪਲੀਜ਼ ਮੈਂ ਬੇਨਤੀ ਕਰ ਰਿਹਾ ਕਿ ਸਾਡਾ ਵੀ ਸਾਥ ਦਿਓ ਤਾਂ ਜੋ ਅਸੀਂ ਜੋ ਜਿੰਨਾ ਕੁ ਪਰੇਸ਼ਾਨ ਆ, ਸਾਡਾ ਹੱਲ ਹੋ ਸਕੇ। ਤੇ ਸਾਡਾ ਧਰਨਾ ਹੈ ਜੋ 1 ਤਰੀਕ ਦਿਨ ਮੰਗਲਵਾਰ, ਟਾਈਮ 10 ਵਜੇ ਐਸਡੀਐਮ ਦਫ਼ਤਰ ਬੁਢਲਾਡਾ ਨਵੀਂ ਕਚਹਿਰੀ ਵਿੱਚ ਹੋਵੇਗਾ। ਪਲੀਜ਼ ਸਾਰੇ ਪਹੁੰਚਿਓ।
1 ਅਪ੍ਰੈਲ 2025 ਨੂੰ ਐਸਡੀਐਮ ਆਫਿਸ ਦੇ ਵਿੱਚ ਸਾਰੇ ਪਹੁੰਚਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਫੀਸਰ ਨਾਲ ਤਾਂ ਹਰ ਬੰਦਾ ਖੜ ਜਾਂਦਾ ਹੈ। ਇੱਕ ਅਸੀਂ ਸਿਪਾਹੀ ਆ, ਪਲੀਜ਼ ਮੈਂ ਬੇਨਤੀ ਕਰ ਰਿਹਾ ਕਿ ਸਾਡਾ ਵੀ ਸਾਥ ਦਿਓ। ਅਸੀਂ ਦੋਨੇ ਭਰਾਵਾਂ ਨੇ ਭੁੱਖ ਹੜਤਾਲ ਤੇ ਬੈਠਣ ਦਾ ਫੈਸਲਾ ਕੀਤਾ ਹੈ। 1 ਤਰੀਕ ਦਿਨ ਮੰਗਲਵਾਰ, ਟਾਈਮ 10 ਵਜੇ ਐਸਡੀਐਮ ਦਫ਼ਤਰ ਬੁਢਲਾਡਾ ਨਵੀਂ ਕਚਹਿਰੀ ਵਿੱਚ ਹੋਵੇਗਾ। ਪਲੀਜ਼ ਸਾਰੇ ਪਹੁੰਚਿਓ। ਸਤਿ ਸ਼੍ਰੀ ਅਕਾਲ, ਜੈ ਹਿੰਦ ਦੋਸਤੋ। ਤੁਸੀਂ ਮੇਰੀ ਵੀਡੀਓ 5-7 ਦਿਨਾਂ ਤੋਂ ਦੇਖ ਹੀ ਰਹੇ ਹੋ। ਇੱਕ ਵੀਡੀਓ ਮੇਰੀ ਜੋ ਸੈਲਰ ਪ੍ਰਤੀ ਮੇਰਾ ਘਰ ਬਹੁਤ ਬਰਬਾਦ ਹੋ ਰਿਹਾ, ਸਾਡੇ ਦੋਨੇ ਭਰਾਵਾਂ ਨੂੰ ਨਿਊਜ਼ ਉੱਤੇ ਤੁਸੀਂ ਵਗੈਰਾ ਦੇਖੇ ਹੋਣਾ ਵੀਡੀਓ ਵਗੈਰਾ। ਤੇ ਉਹਦੇ ਮੁੱਦੇ 'ਚ ਪ੍ਰਸ਼ਾਸਨ ਨੇ ਹਜੇ ਤੱਕ ਸਾਡਾ ਕੋਈ ਹੱਲ ਨਹੀਂ ਕੀਤਾ, ਨਾ ਕੋਈ ਪ੍ਰਸ਼ਾਸਨ ਨੇ ਕੋਈ ਸਾਡੇ ਕੋਲ ਪਹੁੰਚ ਕੀਤੀ ਹੈ। ਤੇ ਅਸੀਂ ਦੋਨੇ ਭਰਾਵਾਂ ਨੇ ਭੁੱਖ ਹੜਤਾਲ ਤੇ ਬੈਠਣ ਦਾ ਫੈਸਲਾ ਕੀਤਾ ਹੈ। ਇਹ ਫੈਸਲਾ ਅਸੀਂ ਦੋਨੇ ਸੋਚ ਸਮਝ ਕਰ ਰਹੇ ਹਾਂ ਤੇ ਜਿੰਨਾ ਟਾਈਮ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ, ਓਨਾ ਟਾਈਮ ਤੱਕ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ।
ਅਸੀਂ ਭੁੱਖ ਹੜਤਾਲ ਤੇ ਐਸਡੀਐਮ ਦਫ਼ਤਰ ਬੁਢਲਾਡਾ ਵਿਖੇ ਬੈਠਾਂਗੇ। ਅਸੀਂ ਪਹਿਲਾਂ ਥੋੜ੍ਹਾ ਜਿਹਾ ਗਲਤ ਫੈਸਲਾ ਲੈ ਬੈਠੇ ਸੀ ਕਿ ਆਈਟੀਆਈ ਮੋੜ ਤੇ। ਆਈਟੀਆਈ ਮੋੜ ਤੇ ਅਸੀਂ ਸਿਵਲ ਜੋ ਆਪਣੇ ਆਮ ਲੋਕ ਨੇ, ਉਹਨਾਂ ਨੂੰ ਅਸੀਂ ਫੌਜੀ ਹੋਣ ਦੇ ਨਾਤੇ ਕਦੇ ਵੀ ਪਰੇਸ਼ਾਨ ਨਹੀਂ ਕਰਾਂਗੇ ਕਿ ਉਹਨਾਂ ਨੂੰ ਆਵਾਜਾਈ 'ਚ ਕੋਈ ਵੀ ਦਿੱਕਤ ਹੋਵੇ। ਪਰ ਮੈਂ ਆਮ ਲੋਕਾਂ ਨੂੰ ਬੇਨਤੀ, ਹੱਥ ਜੋੜ ਕੇ ਬੇਨਤੀ ਵੀ ਕਰ ਰਿਹਾ ਕਿ ਸੱਚ ਦਾ ਸਾਥ ਦਿਓ, ਸਾਡੇ ਫੌਜੀਆਂ ਦਾ ਸਾਥ ਦਿਓ ਕਿ ਜੋ ਧਰਨਾ ਹੈ ਐਸਡੀਐਮ ਦਫ਼ਤਰ ਬੁਢਲਾਡਾ ਨਵੀਂ ਕਚਹਿਰੀ ਦੇ ਵਿੱਚ ਹੋਵੇਗਾ। ਤੇ ਮੈਂ ਸਾਰੇ ਜੋ ਆਪਣੇ ਇਲਾਕਾ ਨਿਵਾਸੀ ਨੇ, ਬੁਢਲਾਡਾ, ਮਾਨਸਾ, ਆਲ ਪੰਜਾਬ ਦੇ ਜਿੰਨੇ ਵੀ ਸਮਾਜ ਸੇਵੀ, ਕਿਸਾਨ ਯੂਨੀਅਨ, ਜਿੰਨੇ ਵੀ ਸਮਾਜ ਸੇਵੀ ਬੰਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡਾ ਸਾਥ ਦਿਓ। ਇੱਕ ਕਰਨਲ ਸੀ, ਉਹਦਾ ਆਫੀਸਰ ਨਾਲ ਤਾਂ ਹਰ ਬੰਦਾ ਖੜ ਜਾਂਦਾ ਹੈ। ਚੱਲ ਸਹੀ ਹੈ, ਸੱਚ ਦਾ ਸਾਥ ਹੋਣਾ ਵੀ ਚਾਹੀਦਾ ਹੈ। ਇੱਕ ਅਸੀਂ ਸਿਪਾਹੀ ਆ, ਪਲੀਜ਼ ਮੈਂ ਬੇਨਤੀ ਕਰ ਰਿਹਾ ਕਿ ਸਾਡਾ ਵੀ ਸਾਥ ਦਿਓ ਤਾਂ ਜੋ ਅਸੀਂ ਜੋ ਜਿੰਨਾ ਕੁ ਪਰੇਸ਼ਾਨ ਆ, ਸਾਡਾ ਹੱਲ ਹੋ ਸਕੇ। ਤੇ ਸਾਡਾ ਧਰਨਾ ਹੈ ਜੋ 1 ਤਰੀਕ ਦਿਨ ਮੰਗਲਵਾਰ, ਟਾਈਮ 10 ਵਜੇ ਐਸਡੀਐਮ ਦਫ਼ਤਰ ਬੁਢਲਾਡਾ ਨਵੀਂ ਕਚਹਿਰੀ ਵਿੱਚ ਹੋਵੇਗਾ। ਪਲੀਜ਼ ਸਾਰੇ ਪਹੁੰਚਿਓ।
1 ਅਪ੍ਰੈਲ 2025 ਨੂੰ ਐਸਡੀਐਮ ਆਫਿਸ ਦੇ ਵਿੱਚ ਸਾਰੇ ਪਹੁੰਚਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ